ਟ੍ਰੇਨ ਹਾਈਜੈਕ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਬੀਤੇ ਦਿਨ ਕੋਇਟਾ ਤੋਂ ਪਸ਼ਾਵਰ ਜਾ ਰਹੀ ਜਾਫਰ ਐਕਸਪ੍ਰੈਸ ਦੇ 9 ਡੱਬਿਆਂ ਦੇ ਵਿੱਚ 500 ਦੇ ਕਰੀਬ ਯਾਤਰੀ ਸਵਾਰ ਹੁੰਦੇ ਨੇ ਤੇ ਬੀਤੇ ਦਿਨ ਹਥਿਆਰਬੰਦ ਵਿਅਕਤੀ ਗਦਲਾਰ ਤੇ ਪੀਰੂ ਕਨੇਰੀ ਦੇ ਪਹਾੜੀ ਇਲਾਕੇ ਦੇ ਵਿੱਚ ਸੁਰੰਗ ਦੇ ਵਿੱਚ ਰੇਲ ਗੱਡੀ ਦਾ ਰਾਹ ਰੋਕ ਕੇ 100 ਤੋਂ ਵੱਧ ਯਾਤਰੀਆਂ ਨੂੰ ਅਗਵਾ ਕਰ ਲੈਂਦੇ ਨੇ ਤੇ ਰੇਲ ਗੱਡੀ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਬਹੁਤ ਸਾਰੇ ਯਾਤਰੀ ਜ਼ਖਮੀ ਹੋ ਜਾਂਦੇ ਨੇ। ਹਮਲੇ ਦੀ ਜ਼ਿੰਮੇਵਾਰੀ ਵੀ ਜਿਹੜੀ ਹੈ ਇੱਕ ਗਰੁੱਪ ਦੇ ਵੱਲੋਂ ਲਈ ਜਾਂਦੀ ਹੈ ਤੇ ਉੱਥੇ ਹੀ ਦੱਸ ਦਈਏ ਕਿ ਦਾਅਵਾ ਜਿਹੜਾ ਇੱਕ ਸਾਹਮਣੇ ਆਉਂਦਾ ਹੈ, ਜਿੱਥੇ ਕਿ ਕਿਹਾ ਜਾਂਦਾ ਹੈ ਕਿ ਪਾਕਿਸਤਾਨ ਦੇ 6 ਜਵਾਨਾਂ ਨੂੰ ਮਾਰ ਮੁਕਾਇਆ ਗਿਆ, ਪਰ ਪਾਕਿਸਤਾਨੀ ਅਧਿਕਾਰੀਆਂ ਦੇ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਗ੍ਰਹਿ ਰਾਜ ਮੰਤਰੀ ਜਿਹੜੇ ਨੇ ਉਹਨਾਂ ਨੇ ਦੱਸਿਆ ਕਿ ਰੇਲ ਗੱਡੀ ਤੇ ਕੀਤੇ ਹਮਲੇ ਦੇ ਵਿੱਚ 70 ਤੋਂ 80 ਵੱਖਵਾਦੀ ਸ਼ਾਮਲ ਸੀ। ਉਹਨਾਂ ਨੇ ਕਿਹਾ ਕਿ ਇਲਾਕੇ ਦੇ ਵਿੱਚ ਕੋਈ ਵੀ ਮੋਬਾਈਲ ਇੰਟਰਨੈਟ ਕੰਮ ਨਹੀਂ ਕਰ ਰਿਹਾ, ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਜਾ ਰਹੀਆਂ ਵੀਡੀਓਜ਼ ਜਾਲੀ ਨੇ ਤੇ ਉਹਨਾਂ ਨੇ ਕਿਹਾ ਕਿ ਬਚਾਏ ਗਏ ਯਾਤਰੀਆਂ ਦੇ ਵਿੱਚ ਨਾਗਰਿਕ, ਸਰਕਾਰੀ ਕਰਮਚਾਰੀ ਤੇ ਸੁਰੱਖਿਆ ਕਰਮਚਾਰੀ ਸ਼ਾਮਲ ਨੇ। ਜੋ ਮੀਡੀਆ ਰਿਪੋਰਟਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ ਕਿ ਕਿੰਨੇ ਯਾਤਰੀ ਜਿਹੜੇ ਆ ਉਹ ਮਾਰੇ ਗਏ ਜਾਂ ਜਿਹੜੇ ਯਾਤਰੀ ਸਵਾਰ ਸੀ ਉਹ ਕਿੰਨੇ ਬਚਾਏ ਗਏ, ਇਸ ਤੇ ਲਗਾਤਾਰ ਅੰਕੜੇ ਜਿਹੜੇ ਆ ਉਹ ਅਲੱਗ-ਅਲੱਗ ਰਿਪੋਰਟਾਂ ਦੇ ਦੁਆਰਾ ਸਾਹਮਣੇ ਆ ਰਹੇ ਨੇ। ਤਾਂ ਦੱਸ ਦਈਏ ਕਿ ਸ਼ਾਮ ਤੱਕ ਜਿਹੜੇ ਬਚੇ ਯਾਤਰੀ ਸੀ ਉਹਨਾਂ ਨੂੰ ਬਚਾ ਲਿਆ ਗਿਆ ਹੈ, ਜਿਸ ਮਗਰੋਂ ਆਪਰੇਸ਼ਨ ਜਿਹੜਾ ਹੈ ਉਹ ਖਤਮ ਹੋ ਜਾਂਦਾ ਹੈ। ਰੇਲ ਗੱਡੀ ਜਿਹੜੀ ਹੈ ਬਲੋਚਿਸਤਾਨ ਦੇ ਵਿੱਚ ਅਗਵਾ ਕਰਕੇ ਯਾਤਰੀਆਂ ਨੂੰ ਬੰਦੀ ਬਣਾਉਣ ਵਾਲੇ ਜਿਹੜੇ ਵੱਖਵਾਦੀ ਸੀ ਉਹਨਾਂ ਨੂੰ ਸੁਰੱਖਿਆ ਬਲ ਮਾਰ ਮੁਕਾਉਂਦੇ ਨੇ। ਤੇ ਉੱਥੇ ਹੀ ਦੱਸ ਦਈਏ ਕਿ ਪਾਕਿਸਤਾਨੀ ਫੌਜ ਦੇ ਬੁਲਾਰੇ ਲੈਫਟੀਨੈਂਟ ਦਾਅਵਾ ਕਰਦੇ ਨੇ ਕਿ ਘਟਨਾ ਦੇ ਵਿੱਚ ਜਿਹੜੇ ਯਾਤਰੀ ਸੀ 21 ਤੇ 4 ਫੌਜੀ ਜਿਹੜੇ ਆ ਉਹ ਮਾਰੇ ਗਏ ਨੇ ਤੇ ਸੁਰੱਖਿਆ ਬਲਾਂ ਨੇ ਮੌਕੇ ਤੇ ਮੌਜੂਦ ਸਾਰੇ ਵੱਖਵਾਦੀਆਂ ਨੂੰ ਮਾਰ ਮੁਕਾਇਆ, ਤਾਂ ਜਿਸ ਤੋਂ ਬਾਅਦ ਇਹ ਆਪਰੇਸ਼ਨ ਖਤਮ ਹੋ ਗਿਆ ਹੈ। ਮੀਡੀਆ ਰਿਪੋਰਟਾਂ ਦੇ ਹਵਾਲੇ ਤੋਂ ਲਗਾਤਾਰ ਡਾਟਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਕਿ ਦੱਸ ਦਈਏ ਕਿ ਕਿਹਾ ਜਾ ਰਿਹਾ ਹੈ, ਜੋ ਦਾਅਵਾ ਸਾਹਮਣੇ ਆਇਆ ਕਿ 33 ਵੱਖਵਾਦੀ ਜਿਹੜੇ ਨੇ ਉਹ ਮਾਰ ਸੁੱਟੇ ਨੇ, ਇਹ ਵੀ ਜਿਹੜਾ ਇੱਕ ਅੰਕੜਾ ਸਾਹਮਣੇ ਆ ਰਿਹਾ ਹੈ। ਤੇ ਉੱਥੇ ਹੀ ਲਗਾਤਾਰ ਇਹ ਤਸਵੀਰ ਵੀ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਟ੍ਰੇਨ ਹਾਈਜੈਕ ਤੋਂ ਬਾਅਦ ਇੱਕ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ। ਫਰੰਟੀਅਰ ਕੋਰ ਦੇ 4 ਜਵਾਨਾਂ ਦੀ ਜਿਹੜੀ ਇਸ ਦੇ ਵਿੱਚ ਮੌਤ ਹੋ ਜਾਂਦੀ ਹੈ। ਦੂਸਰੇ ਸਥਾਨਾਂ ਤੇ ਬੰਧਕ ਜਿਹੜੇ ਲੈ ਕੇ ਜਾਂਦੇ ਨੇ ਉਹਨਾਂ ਦਾ ਕੋਈ ਵੀ ਪਤਾ ਨਹੀਂ ਲੱਗ ਪਾਉਂਦਾ। ਸੋ ਇਹ ਪੂਰਾ ਆਪਰੇਸ਼ਨ ਜਿਹੜਾ ਚਲਾਇਆ ਜਾਂਦਾ ਹੈ, ਤਾਂ ਜਿਸ ਤੋਂ ਬਾਅਦ ਇਹ ਆਪਰੇਸ਼ਨ ਹੁਣ ਖਤਮ ਹੋ ਗਿਆ, ਜਿਸ ਦਾ ਅੰਕੜਾ ਸਾਹਮਣੇ ਆਇਆ ਹੈ ਕਿ ਬਾਕੀ ਜਿਹੜੇ ਬਚੇ ਯਾਤਰੀ ਸੀ ਉਹਨਾਂ ਨੂੰ ਜ਼ਰੂਰ ਬਚਾ ਲਿਆ ਗਿਆ ਹੈ ਤੇ ਕੁਝ ਇੱਕ ਲੋਕ ਜਿਹੜੇ ਮਾਰੇ ਗਏ ਨੇ ਤੇ ਨਾਲ ਹੀ ਕੁਝ ਇੱਕ ਜਿਹੜੇ ਪਾਕਿਸਤਾਨੀ ਸੈਨਿਕ ਸੀ ਉਹ ਵੀ ਮਾਰੇ ਜਾਂਦੇ ਨੇ, ਜਿਨ੍ਹਾਂ ਦੀ ਮੌਤ ਹੋ ਜਾਂਦੀ ਹੈ। ਤੇ ਜਿਸ ਤੋਂ ਬਾਅਦ ਇਹ ਆਪਰੇਸ਼ਨ ਜਿਹੜਾ ਹੁਣ ਜ਼ਰੂਰ ਖਤਮ ਹੋ ਗਿਆ, ਜਿਹੜੇ ਬਚੇ ਲੋਕ ਸੀ ਉਹਨਾਂ ਨੂੰ ਬਚਾ ਲਿਆ ਜਾਂਦਾ ਹੈ। ਤੇ ਉੱਥੇ ਹੀ ਅਲੱਗ-ਅਲੱਗ ਮੀਡੀਆ ਰਿਪੋਰਟਾਂ ਤੋਂ ਵੱਖਰੇ ਵੱਖਰੇ ਦਾਅਵੇ ਜਿਹੜੇ ਗਿਣਤੀ ਨੂੰ ਲੈ ਕੇ ਸਾਹਮਣੇ ਆ ਰਹੇ ਨੇ, ਪਰ ਹੁਣ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਆਈ ਹੈ ਕਿ ਮਹਿਲਾਵਾਂ ਤੇ ਬੱਚਿਆਂ ਦੇ ਸਮੇਤ ਵੱਡੀ ਸੰਖਿਆ ਦੇ ਵਿੱਚ ਬੰਧਕ ਯਾਤਰੀ ਸੀ ਜਿਨ੍ਹਾਂ ਨੂੰ ਅਗਵਾ ਕੀਤਾ ਗਿਆ ਸੀ, ਉਹਨਾਂ ਨੂੰ ਬਚਾ ਲਿਆ ਗਿਆ ਹੈ। ਤੇ ਉੱਥੇ ਹੀ ਜਿਹੜੇ ਹਮਲਾ ਹੁੰਦਾ ਹੈ ਜਦੋਂ ਸ਼ੁਰੂਆਤ ਦੇ ਵਿੱਚ ਮਾਰੇ ਗਏ ਯਾਤਰੀਆਂ ਦੀ ਸੰਖਿਆ ਦਾ ਹਾਲਾਂਕਿ ਸੂਤਰਾਂ ਦੇ ਅਨੁਸਾਰ ਨਹੀਂ ਪਤਾ ਲੱਗ ਸਕਿਆ, ਪਰ ਘਟਨਾ ਸਥਾਨ ਤੇ ਮੌਜੂਦ ਕਈ ਵੱਖਵਾਦੀ ਮਾਰੇ ਗਏ ਨੇ ਤੇ ਹੋਰ ਜਾਣਕਾਰੀ ਲਗਾਤਾਰ ਹੌਲੀ-ਹੌਲੀ ਸਾਹਮਣੇ ਆ ਰਹੀ ਹੈ।